ਨਮਸਕਾਰ। ਦੇਸ਼ ਵਿਦੇਸ਼ ਵਿੱਚ ਬੈਠੇ DD Punjabi ਦੇ ਤਮਾਮ ਦਰਸ਼ਕਾਂ ਦਾ ਪ੍ਰੋਗਰਾਮ Ghar-Baar ਦੇ ਵਿੱਚ ਮੈਂ ਸ਼ੀਤਲ ਠਾਕੁਰ ਨਿੱਘਾ ਸਵਾਗਤ ਕਰਦੀ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਕਿਸੇ ਨਾ ਕਿਸੇ ਖਾਸ ਵਿਸ਼ੇ ਦੇ ਉੱਤੇ ਗੱਲਬਾਤ ਕਰਦੇ ਹਾਂ ਤੇ ਉਸ ਵਿਸ਼ੇ ਨਾਲ ਜੁੜੇ ਹੋਏ ਮਾਹਰ ਮਹਿਮਾਨ ਸਾਡੇ ਨਾਲ ਸਟੂਡੀਓ 'ਚ ਹੁੰਦੇ ਨੇ। ਉਸੇ ਹੀ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਅੱਜ ਅਸੀਂ ਜਿਸ ਵਿਸ਼ੇ ਨੂੰ ਛੂਹਣ ਜਾ ਰਹੇ ਹਾਂ, ਉਹ ਹੈ ਸਰਕਾਰੀ ਸਕੂਲਾਂ ਦੇ ਵਿੱਚ ਅੰਗਰੇਜ਼ੀ ਦਾ ਪੱਧਰ, ਅੰਗਰੇਜ਼ੀ ਭਾਸ਼ਾ, ਜਿਹੜੀ ਕਿ ਬੇਸ਼ੱਕ ਸਾਡੀ ਆਪਣੀ ਭਾਸ਼ਾ ਤਾਂ ਨਹੀਂ ਹੈ, ਪਰ ਹਾਂ ਇਸ ਨੂੰ ਪੜ੍ਹਨਾ ਪੜ੍ਹਾਉਣਾ ਸਾਡੇ ਲਈ ਜ਼ਰੂਰੀ ਹੈ ਤੇ ਇਸ ਨੂੰ ਸਮਝਣਾ ਵੀ ਜ਼ਰੂਰੀ ਹੈ ਤੇ ਇਸ ਨੂੰ ਸਿੱਖਣਾ ਵੀ ਜ਼ਰੂਰੀ ਹੈ। ਬਹੁਤ ਸਾਰੇ ਬੱਚਿਆਂ ਨੂੰ ਇਹ ਭਾਸ਼ਾ ਬਹੁਤ ਮੁਸ਼ਕਲ ਲੱਗਦੀ ਹੈ, ਬਹੁਤ ਸਾਰੇ ਮਾਤਾ ਪਿਤਾ ਨੂੰ ਇਹ ਭਾਸ਼ਾ ਬੱਚਿਆਂ ਨੂੰ ਪੜ੍ਹਾਉਣੀ ਔਖੀ ਲੱਗਦੀ ਹੈ, ਪਰ ਅਸੀਂ ਜਿਹੜੇ ਮਾਹਰ ਮਹਿਮਾਨ ਨਾਲ ਅੱਜ ਗੱਲਬਾਤ ਕਰਨ ਜਾ ਰਹੇ ਹਾਂ, ਉਹਨਾਂ ਦਾ ਨਾਮ ਹੈ ਸੁਨੀਤਾ ਸਿੰਘ। ਖਾਸੀਅਤ ਸੁਨੀਤਾ ਸਿੰਘ ਜੀ ਦੀ ਇਹ ਹੈ ਕਿ ਇਹ ਇੱਕ ਸਕੂਲ ਦੇ ਵਿੱਚ ਅਧਿਆਪਕਾ ਨੇ ਤੇ ਅੰਗਰੇਜ਼ੀ ਵਿਸ਼ਾ ਜਿਹੜਾ ਹੈ ਉਹਨੂੰ ਪੜ੍ਹਾਉਂਦੇ ਨੇ, ਤੇ ਸਿਰਫ ਪੜ੍ਹਨ ਪੜ੍ਹਾਉਣ ਤੱਕ ਹੀ ਨਹੀਂ, ਬਲਕਿ ਇਹਨਾਂ ਨੇ ਅੰਗਰੇਜ਼ੀ ਭਾਸ਼ਾ ਨੂੰ ਹੋਰ ਸੁਖਾਲਾ ਕਰਨ ਲਈ ਬਹੁਤ ਕੰਮ ਕੀਤੇ ਨੇ। ਵੱਧ ਤੋਂ ਵੱਧ ਜੇ ਮੈਂ ਯਾਦ ਰੱਖਾਂ ਤਾਂ ਇਹਨਾਂ ਨੇ ਗਿਆਰਾਂ ਕਿਤਾਬਾਂ ਕੁਝ ਇਸ ਤਰ੍ਹਾਂ ਦੀਆਂ ਲਿਖੀਆਂ ਨੇ ਜਿਸ ਕਿਤਾਬ ਨੂੰ ਬੱਚਾ ਪੜ੍ਹ ਕੇ ਅੰਗਰੇਜ਼ੀ ਭਾਸ਼ਾ ਨੂੰ ਸੌਖੇ ਢੰਗ ਨਾਲ ਸਮਝ ਸਕਦਾ ਹੈ। ਸਵਾਗਤ ਕਰਦੇ ਹਾਂ ਤੇ ਇਹਨਾਂ ਤੋਂ ਜਾਣਦੇ ਹਾਂ। ਜੀ ਆਇਆਂ ਨੂੰ ਜੀ।
ਜੀ, thank you. ਬਹੁਤ ਬਹੁਤ ਸ਼ੁਕਰੀਆ Doordarshan ਦਾ ਔਰ ਤੁਹਾਡਾ ਕਿ ਅੱਜ ਮੈਨੂੰ ਇੱਥੇ ਤੁਸੀਂ ਨਿੱਘਾ ਸੱਦਾ ਦੇ ਕੇ ਮੇਰੇ ਬੱਚਿਆਂ ਦੇ ਔਰ ਉਹਨਾਂ ਦੇ ਮਾਪਿਆਂ ਦੇ ਔਰ ਸਾਰਿਆਂ ਦੇ ਰੂਬਰੂ ਕਰਵਾਇਆ।
ਜੀ ਮੈਮ ਜੀ, ਸਭ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਇਹੀ ਜਾਣਾਂਗੀ, ਕਿਉਂਕਿ ਤੁਸੀਂ ਲੰਮੇ ਸਮੇਂ ਤੋਂ ਸਕੂਲ ਦੇ ਵਿੱਚ ਅੰਗਰੇਜ਼ੀ ਭਾਸ਼ਾ ਪੜ੍ਹਾ ਰਹੇ ਹੋ ਬੱਚਿਆਂ ਨੂੰ, ਕੀ ਲੱਗਦਾ ਹੈ ਅੱਜ ਦੇ ਸਮੇਂ ਦੇ ਵਿੱਚ ਸਰਕਾਰੀ ਸਕੂਲਾਂ ਵਿੱਚ ਕੀ ਪੱਧਰ ਹੈ ਅੰਗਰੇਜ਼ੀ ਭਾਸ਼ਾ ਦਾ?
ਜੇ ਮੈਮ ਪੱਧਰ ਦੀ ਗੱਲ ਕਰੀਏ ਤੇ ਪੱਧਰ ਪਹਿਲਾਂ ਨਾਲੋਂ ਤਾਂ ਸਾਡਾ ਕਾਫੀ ਸੁਧਰਿਆ ਹੈ।
ਹੂੰ
ਜਿਵੇਂ ਕਿ ਪਹਿਲਾਂ ਛੇਵੀਂ ਤੋਂ ਸ਼ੁਰੂ ਹੁੰਦੀ ਸੀ ਅੰਗਰੇਜ਼ੀ ਦੇ ਵਿੱਚ ਏ ਬੀ ਸੀ, ਹੁਣ ਤਾਂ ਅਸੀਂ ਪਹਿਲੀ ਕਲਾਸ ਤੋਂ ਹੀ ਸ਼ੁਰੂ ਕਰ ਦਿੱਤੀ ਹੈ।
ਹੂੰ
ਔਰ ਜਿਹੜੀ ਕਿ ਨਵੀਂ ਉਹਨਾਂ ਦੀ ਟੈਕਸਟ ਬੁੱਕ ਆ ਦੋ ਹਜ਼ਾਰ ਵੀਹ ਤੋਂ ਜਿਹੜੀ ਲੱਗੀ ਹੈਗੀ ਆ ਰੇਨਬੋ, ਉਹਦੇ ਵਿੱਚ ਜਿਹੜਾ ਆਪਾਂ ਮੁਹਾਰਨੀ ਦਾ ਇੱਕ ਕਹਿ ਲਓ ਕਿ ਇਜਾਦ ਕੀਤਾ ਹੈ ਕਿ ਬੱਚਾ ਬਚਪਨ ਤੋਂ ਹੀ ਸਿੱਖੇ ਕਿ ਇਹਦੀ ਜੇ ਪੰਜਾਬੀ ਦੀ ਮੁਹਾਰਨੀ ਹੈ ਤਾਂ ਉਹਦੇ ਨਾਲ ਨਾਲ ਅੰਗਰੇਜ਼ੀ ਨੂੰ ਕਿਵੇਂ ਫੋਨਿਕਸ ਦੇ ਵਿੱਚ ਜਾਂ ਮੁਹਾਰਨੀ ਦੇ ਵਿੱਚ ਆਪਾਂ ਕਿਵੇਂ ਲੈ ਕੇ ਜਾਣਾ ਹੈ।
ਹੂੰ ਹੂੰ ਅੱਛਾ।
ਅਤੇ ਜਿਹੜਾ ਮੇਰਾ ਉਪਰਾਲਾ ਸੀਗਾ ਇੱਕ ਛੋਟਾ ਜਿਹਾ, ਉਹ ਇਹ ਸੀਗਾ ਕਿ ਬੱਚਿਆਂ ਨੂੰ ਆਪਾਂ ਪਹਿਲੀ ਲੈਵਲ ਦੇ ਵਿੱਚ ਐਮ ਏ ਲੈਵਲ ਦੀ ਫੋਨੈਟਿਕਸ ਦੀ ਕਿਵੇਂ ਜਾਣਕਾਰੀ ਦੇਣੀ ਹੈ।
ਹੂੰ ਹੂੰ
ਉੱਥੇ ਹੀ ਸਾਰਾ ਕੁਝ ਗਾ ਕੇ ਕਰਾਇਆ ਜਾਂਦਾ ਹੈ, ਕਿਉਂਕਿ ਯੂਕੇ ਦੇ ਵਿੱਚ ਰਾਈਟ ਟੂ ਐਜੂਕੇਸ਼ਨ ਦੇ ਤਹਿਤ ਮਾਪੇ ਉਸ ਚੀਜ਼ ਦੇ ਲਈ ਜ਼ਿੰਮੇਵਾਰ ਹੁੰਦੇ ਆ।
ਹੂੰ
ਗੌਰਮੈਂਟ ਉਹਨਾਂ ਨੂੰ ਇੱਕ ਕਿੱਟ ਦੇ ਦਿੰਦੀ ਆ, ਤਾਂ ਉਹ ਬੱਚੇ ਨੂੰ ਮਾਤਾ ਸਿਖਾ ਕੇ ਫਿਰ ਸਕੂਲਿੰਗ ਲਈ ਭੇਜਦੀ ਹੈ।
ਹੂੰ ਹੂੰ
ਇੱਥੇ ਰਾਈਟ ਟੂ ਐਜੂਕੇਸ਼ਨ ਦੇ ਵਿੱਚ ਇੱਕ ਸ਼ਿਕਸ਼ਕ ਦੀ ਡਿਊਟੀ ਹੈ ਕਿ ਉਹ ਬੱਚੇ ਦੀ ਸਾਰੀ ਐਜੂਕੇਸ਼ਨ ਦਾ ਧਿਆਨ ਉਹਨੇ ਰੱਖਣਾ ਤੇ ਉਹੀ ਅਕਾਊਂਟੇਬਲ ਆ।
ਜੀ। ਹੂੰ ਹੂੰ ਹੂੰ
ਤੇ ਉਹ ਲੈਸਨ ਦੇ ਵਿੱਚ ਮੈਂ ਆਪਣੀ ਪੰਜਾਬ ਦੀ ਮੁਹਾਰਨੀ ਨੂੰ ਕੰਪੇਅਰ ਕਰਕੇ ਜਾਂ ਉਹਦੇ ਨਾਲ ਕਨੈਕਟ ਕਰਕੇ ਇੱਦਾਂ ਦਾ ਇੱਕ ਸੌਖਾ ਫੋਨੈਟਿਕਸ ਦਾ ਤਰੀਕਾ ਹੈਗਾ ਕਿ ਜਿਵੇਂ ਆਪਣੀ ਮੁਹਾਰਨੀ ਗਾ ਕੇ ਯਾਦ ਕੀਤੀ ਜਾਂਦੀ ਹੈ, ਉਸੇ ਤਰ੍ਹਾਂ ਉਹ ਫੋਨਿਕ ਸਾਊਂਡ ਵੀ ਗਾ ਕੇ ਬੜੇ ਆਸਾਨੀ ਨਾਲ ਬੱਚਾ ਯਾਦ ਕਰ ਸਕਦਾ ਹੈ ਔਰ ਉਹਨੂੰ ਸਮਝ ਆ ਸਕਦੀ ਹੈ ਕਿ ਜਿਵੇਂ ਸਪੈਲਿੰਗ ਵੀ ਰਟਣ ਦੀ ਚੀਜ਼ ਨਹੀਂ ਹੈ, ਜੇ ਉਹਨੂੰ ਉਹ ਮੁਹਾਰਨੀ ਜਾਂ ਫੋਨਿਕਸ ਆ ਗਏ, ਉਹ ਸਪੈਲਿੰਗ ਵੀ ਆਸਾਨੀ ਨਾਲ ਬਣਾ ਲਏਗਾ।
ਜੀ। ਜੀ। ਹੂੰ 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 ਹੂੰ
ਔਰ ਰੱਟਾਫਿਕੇਸ਼ਨ, ਰਟਣ ਦੀ ਕਿਤੇ ਲੋੜ ਨਹੀਂ ਹੈ ਉਹਨੂੰ।
ਨਹੀਂ ਹੈ ਮਤਲਬ। ਜੀ, ਇੱਕ ਦੋ ਉਦਾਹਰਣ ਦੇ ਸਕਦੇ ਹੋ ਤੁਸੀਂ ਮੁਹਾਰਨੀ ਦੀ, ਜਿਹੜੇ ਸਾਡੇ ਦਰਸ਼ਕ ਵੇਖ ਰਹੇ ਨੇ ਉਹਨਾਂ ਨੂੰ ਇੱਕ ਗੱਲ ਜਿਹੜੀ ਹੈ ਸਮਝ ਆ ਸਕੇ ਕਿ ਕਿਵੇਂ ਹੋ ਸਕਦਾ ਹੈ?
ਠੀਕ ਹੈ, ਮੈਂ ਕਨੈਕਟ ਕਰਦੀ ਉਹਨੂੰ ਪੰਜਾਬੀ ਦੇ ਨਾਲ। ਜਿਵੇਂ ਪੰਜਾਬੀ ਦੀ ਮੁਹਾਰਨੀ ਜਦੋਂ ਤੁਸੀਂ ਸ਼ੁਰੂ ਕਰਦੇ ਆ ਤਾਂ ਸਭ ਤੋਂ ਪਹਿਲਾਂ ਮਾਤਰਾਵਾਂ।
ਹੂੰ। ਹੂੰ।
ਮੁਹਾਰਨੀ ਹੁੰਦੀ ਕਿ ਉਹਦੇ ਸਾਊਂਡ, ਆਵਾਜ਼, ਆਵਾਜ਼ ਦੇ ਨਾਲ ਜਦੋਂ ਉਹਦੇ ਨਾਲ ਮੁਹਾਰਨੀ ਦੇ ਨਾਲ ਜਦੋਂ ਸ਼ਬਦ ਜੁੜਦੇ ਨੇ ਤੇ ਉਹ ਅੱਖਰ ਦਾ ਰੂਪ ਲੈ ਲੈਂਦੇ ਆ।
ਜੀ। ਹੂੰ। ਬਿਲਕੁਲ।
ਜਿਵੇਂ ਅਸੀਂ ਕਹਿ ਦਈਏ ਕਿ ਐੜੇ ਕੰਨਾ ਆ ਸੱਸਾ ਆਸ, ਬੱਚੇ ਨੂੰ ਇੱਦਾਂ ਆਪਾਂ ਸਿਖਾਉਂਦੇ ਹਾਂ ਉਸ ਚੀਜ਼ ਨੂੰ।
ਹੂੰ। ਹੂੰ।
ਤੇ ਜਦੋਂ ਮੁਹਾਰਨੀ ਸਿਖਾਉਂਦੇ ਕਿ ਐੜਾ ਮੁਕਤਾ ਆ ਕੰਨਾ, ਈ ਸਿਹਾਰੀ ਈ ਬਿਹਾਰੀ, ਊ ਔਂਕੜ ਊ ਦਲੈਂਕੜੇ।
ਹੂੰ। ਹੂੰ।
ਇਸੇ ਤਰ੍ਹਾਂ ਮੁਹਾਰਨੀ ਦੇ ਵਿੱਚ ਜਦੋਂ ਆ ਦੀ ਸਾਊਂਡ ਸਿਖਾਣੀ ਹੈ, ਆ ਆ ants on my arm they are causing me alarm, ਠੀਕ ਹੈ, ਇਹ ਹੈਗਾ ਯੂਕੇ ਦਾ।
ਹੂੰ ਹੂੰ ਜੀ।
ਮੈਂ ਆਪਣਾ ਬਣਾਇਆ ਆ ਆ ants on apple ਆ ਆ ants on apple please don't eat।
ਹੂੰ।
ਤੇ ਉਹ ਵਿਦ ਐਵਰੀ ਐਕਸ਼ਨ ਔਰ ਹਰ ਸਾਊਂਡ ਦੇ ਨਾਲ ਉਹ ਬੱਚੇ ਦੇ ਦਿਮਾਗ 'ਚ ਜਾ ਰਿਹਾ।
ਹੂੰ।
ਇਹਨੂੰ ਕਹਿੰਦੇ ਆਪਾਂ ਪੜ੍ਹਾਈ ਦੀ ਪੱਧਤੀ ਦੇ ਵਿੱਚ ਟੋਟਲ ਫਿਜ਼ੀਕਲ ਰਿਸਪੌਂਸ।
ਹੂੰ। ਜੀ ਜੀ ਬਿਲਕੁਲ।
ਫਿਜ਼ੀਕਲੀ ਉਹਨੂੰ ਸਿਖਾ ਕੇ ਉਹਦੇ ਬ੍ਰੇਨ ਦੇ ਵਿੱਚ ਜਦੋਂ ਉਹ ਰਿਸਪੌਂਸ ਦੇਗਾ, ਉਹਨੂੰ ਆਪਣੇ ਆਪ ਯਾਦ ਹੋ ਜਾਣਾ, ਉਹ ਕੁਝ ਔਖਾ ਨਹੀਂ ਹੈ।
ਹੂੰ। ਮਤਲਬ ਬਹੁਤ ਸੌਖੇ ਤਰੀਕੇ ਦੇ ਨਾਲ ਜਿਹੜੀ ਭਾਸ਼ਾ ਸਮਝੀ ਜਾ ਸਕੇ ਬੱਚੇ ਦੇ ਲਈ, ਹੈ ਨਾ?
ਹਾਂ, ਸੌਖਾ ਤਰੀਕਾ ਹੈ ਬਿਲਕੁਲ।
ਜਦੋਂ ਤੁਸੀਂ ਮੈਡਮ ਪੜ੍ਹਾਉਣ ਲੱਗੇ, ਤੁਹਾਡਾ ਬੱਚਿਆਂ ਦੇ ਨਾਲ ਕਾਫੀ ਨਜ਼ਦੀਕ ਦਾ ਸੰਬੰਧ ਜਦੋਂ ਹੋਣ ਲੱਗਿਆ, ਤੁਸੀਂ ਕੀ ਮਹਿਸੂਸ ਕੀਤਾ ਕਿ ਕਿਉਂ ਡਰਦੇ ਨੇ ਅੰਗਰੇਜ਼ੀ ਭਾਸ਼ਾ ਤੋਂ ਬੱਚੇ?
ਮਹਿਸੂਸ ਜਦੋਂ ਮੈਂ ਸਰਕਾਰੀ ਸਕੂਲ 'ਚ ਆਈ, ਪਹਿਲੀ ਗੱਲ ਤਾਂ ਮੈਂ ਦੇਖਿਆ ਵੀ ਮੈਂ ਪ੍ਰਾਈਵੇਟ 'ਚ ਵੀ ਪੜ੍ਹਾਇਆ ਹੋਇਆ ਸੀ ਗਿਆਰਾਂ ਬਾਰਾਂ ਸਾਲ, ਤਾਂ ਪਹਿਲਾਂ ਮੈਨੂੰ ਉਹ ਬਿਲਕੁਲ ਇੱਕ ਅਲੱਗ ਸਟਰਕਚਰ ਮਿਲਿਆ ਜਦੋਂ ਮੇਰੀ ਦੋ ਹਜ਼ਾਰ ਅੱਠ ਵਿੱਚ ਅਪੁਆਇੰਟਮੈਂਟ ਹੋਈ।
ਜੀ।
ਤੇ ਬੱਚਿਆਂ ਨੂੰ ਮੈਂ ਦੇਖਿਆ ਕਿ ਇੱਕ ਵਾਰੀ ਸਾਡੇ ਟੀਮ ਆਈ ਤੇ ਬੱਚੇ ਉੱਠ ਕੇ ਦੌੜ ਗਏ। ਮੈਂ ਮੈਂ ਉਹਨਾਂ ਨੂੰ ਪੁੱਛਿਆ ਵੀ ਬੜੇ ਸੋਹਣੇ ਆਪਾਂ ਕਲਾਸ ਲੈ ਰਹੇ ਸੀ, ਤੁਸੀਂ ਉੱਠ ਕੇ ਦੌੜ ਕਿਉਂ ਗਏ?
ਜੀ।
ਕਹਿੰਦੇ ਜੀ ਇਹਨਾਂ ਨੇ ਅੰਗਰੇਜ਼ੀ 'ਚ ਸਵਾਲ ਪੁੱਛਣੇ ਆ।
ਹੂੰ।
ਤੇ ਫਿਰ ਮੈਂ ਕਿਹਾ ਇਹਦੇ 'ਚ ਕਿਹੜਾ ਔਖਾ ਹੈ ਬੇਟਾ, ਆਪਾਂ ਕੋਸ਼ਿਸ਼ ਕਰਦੇ ਹਾਂ।
ਹੂੰ।
ਉਹਨਾਂ ਨੇ ਪਹਿਲੇ ਦਿਨ ਕੋਈ ਜਵਾਬ ਨਹੀਂ ਦਿੱਤਾ, ਡੀ ਓ ਸਰ ਪੁੱਛ ਪੁੱਛ ਕੇ ਮੈਨੂੰ ਕੁਝ ਕਹਿ ਕੇ ਚਲੇ ਗਏ। ਤੇ ਮੈਂ ਰੁੱਸ ਕੇ ਬਹਿ ਗਈ ਜਾ ਕੇ ਬੋਰਡ ਦੇ ਹੇਠਾਂ। ਮੈਂ ਕਿਹਾ ਬਈ ਮੈਂ ਨਹੀਂ ਹੁਣ ਕਲਾਸ ਦੇ ਵਿੱਚ ਆਉਣਾ, ਤੁਸੀਂ ਕੋਈ ਜਵਾਬ ਨਹੀਂ ਦਿੱਤਾ।
ਹੂੰ।
ਫਿਰ ਬੱਚੇ ਆਏ ਤਿੰਨ ਚਾਰ ਜਿਨ੍ਹਾਂ ਨੂੰ ਕਾਫੀ ਕਹਿ ਲਓ ਕਿ ਸਿੱਖਣ ਦੀ ਆਸ ਸੀ। ਕਹਿੰਦੇ ਮੈਡਮ ਜੀ ਤੁਹਾਨੂੰ ਸੱਚ ਗੱਲ ਦੱਸੀਏ ਕਿ ਅਸੀਂ ਬੋਲ ਹੀ ਨਹੀਂ ਪਾਉਂਦੇ, ਸਾਨੂੰ ਸਮਝ ਆਉਂਦੀ ਹੈ, ਅਸੀਂ ਬੋਲ ਨਹੀਂ ਪਾਉਂਦੇ, ਤੁਸੀਂ ਹੁਣ ਕਲਾਸ 'ਚ ਚੱਲੋ, ਸਾਨੂੰ ਕਰ ਦਿਓ ਮਾਫ।
ਹੂੰ। ਹੂੰ।
ਹੂੰ।
ਤੇ ਤੁਸੀਂ ਸਿਖਾਓ, ਅਸੀਂ ਟਰਾਈ ਕਰਾਂਗੇ। ਤੇ ਫਿਰ ਉਹ ਮੈਂ ਪੂਰਾ ਪੰਦਰਾਂ ਕੁ ਦਿਨ ਕਲਾਸ ਲਈ।
ਜੀ।
ਕਲਾਸ ਲੈਣ ਤੋਂ ਬਾਅਦ ਇੱਕ ਬੱਚਾ ਆਇਆ ਮੇਰੇ ਕੋਲ ਔਰ ਕਹਿੰਦਾ, ਮੈਡਮ ਜੀ, ਡੀਓ ਸਰ ਨੂੰ ਫੋਨ ਲਾਓ, ਉਹਨਾਂ ਨੂੰ ਕਹੋ ਸਾਡੇ ਸਕੂਲ ਆ ਤਾਂ ਬੱਚਿਆਂ ਦਾ ਟੈਸਟ ਲੈ।
ਹੂੰ। ਅੱਛਾ ਜੀ।
ਮੈਂ ਕਿਹਾ, ਬੇਟਾ ਵੀ ਤੂੰ ਡੀਓ ਸਰ ਨੂੰ ਫੋਨ ਲਾ ਕੇ ਕੀ ਕਹਿਣਾ?
ਹਾਂ।
ਮੈਂ ਕਿਹਾ, ਜੇ ਉਹ ਸਕੂਲ ਆ ਗਏ ਤਾਂ ਤੂੰ ਕੀ ਪੁੱਛੇਗਾ ਉਹਨਾਂ ਨੂੰ ਜਾਂ ਕਿੱਦਾਂ ਦੱਸੇਗਾ?
ਜੀ।
ਮੈਂ ਕਿਹਾ, ਕੀ ਗੱਲ ਕਰੇਗਾ ਲਖਵਿੰਦਰ ਤੂੰ ਉਹਨਾਂ ਦੇ ਨਾਲ?
ਹਾਂ।
ਤੇ ਕਹਿੰਦਾ, ਕੁਛ ਨਹੀਂ ਮੈਡਮ ਜੀ, ਮੈਂ ਕਹਿਣਾ what is your name?
ਹੂੰ।
ਔਰ ਮੈਂ ਕਿਹਾ, ਜੇ ਇਹੀ ਗੱਲ ਉਹਨਾਂ ਨੇ ਤੈਨੂੰ ਪੁੱਛ ਲਈ?
ਹੂੰ।
ਕਹਿੰਦਾ, I will answer, my name is Lakhwinder Singh sir.
ਹੂੰ। ਵਾਹ ਜੀ ਵਾਹ!
ਔਰ ਉਹ ਚੀਜ਼, that was a beginning, that was a beginning ਕਿ ਮੈਨੂੰ ਉਹ ਸ਼ੁਰੂਆਤ ਦੇ ਵਿੱਚ ਉਹ ਜਿੰਨਾ ਕਸ਼ਟ ਸੀਗਾ, ਜਿੰਨੀ ਕਿਸੇ ਕੋਲੋਂ ਡਾਂਟ ਪਈ ਸੀ, ਜਿੰਨਾ ਰੋਣ ਰੱਪਾ ਸੀ ਵੀ ਇਹਨਾਂ ਨੂੰ ਕਦੀ ਕੁਛ ਆਉਣਾ ਹੀ ਨਹੀਂ, ਉਹ ਸ਼ੁਰੂਆਤ ਹੋ ਗਈ ਹੋਈ, ਉਹ ਮੁਹਾਰਨੀ ਨਹੀਂ।
confidence ਆਇਆ ਬੱਚੇ ਦੇ ਵਿੱਚ। ਜੀ। ਹੂੰ। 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 ਹੂੰ, ਹੂੰ। ਜੀ।
ਔਰ ਉਸ ਤੋਂ ਬਾਅਦ ਫਿਰ ਇੱਕ ਚੰਡੀਗੜ੍ਹ ਤੋਂ ਆਏ ਸਾਡੇ ਚੈਕਿੰਗ ਤੇ, ਤੇ ਉਹ ਬੱਚਾ ਮੁਹਾਰਨੀ ਦਿਖਾਣ ਗਿਆ ਉਹਨਾਂ ਨੂੰ, ਉਹੀ ਫੋਨਿਕ ਸਾਊਂਡਸ ਜਿਸ ਤਰ੍ਹਾਂ ਮੈਂ ਲਿਖੇ ਸੀ।
ਜੀ।
ਉਹਨੇ ਸਰ ਨੂੰ ਦੱਸਿਆ ਵੀ ਅਸੀਂ ਆਹ ਕਰਦੇ ਹਾਂ, ਤੇ ਉਹ ਜਦੋਂ ਦਿਖਾ ਕੇ ਆਇਆ ਨਾ, ਤਾਂ ਉਹਨਾਂ ਨੇ ਉਹਦੇ ਬਾਰੇ ਕੋਈ ਕੁਐਸਚਨ ਨਹੀਂ ਪੁੱਛਿਆ ਉਹਨਾਂ ਨੂੰ।
ਹੂੰ, ਹੂੰ। ਹੂੰ, ਹੂੰ।
ਤਾਂ ਕਹਿੰਦਾ, ਮੈਡਮ ਜੀ, ਉਹਨਾਂ ਨੂੰ ਸਮਝ ਹੀ ਨਹੀਂ ਆਇਆ ਅਸੀਂ ਕੀ ਪੜ੍ਹਦੇ ਪਏ ਹਾਂ।
ਹੂੰ।
ਔਰ ਮੈਨੂੰ ਇੰਨਾ ਹਾਸਾ ਆਇਆ ਕਿ ਮਨਾ ਚਲੋ ਪਰਮਾਤਮਾ ਨੇ ਜੇ ਮੈਨੂੰ ਇਹਨਾਂ ਬੱਚਿਆਂ ਦੀ ਸੇਵਾ ਦਿੱਤੀ ਹੈ ਨਾ, ਤਾਂ ਮੈਂ ਉਸ ਦੇ ਵਿੱਚ ਕਾਫੀ ਹੱਦ ਤੱਕ ਕਾਮਯਾਬ ਰਹੀ ਹਾਂ।
ਜੀ। ਬਿਲਕੁਲ ਜੀ, ਬਿਲਕੁਲ। ਅ, ਮੈਡਮ, ਇੱਕ ਗੱਲ ਹੋਰ ਦੱਸੋ, ਤੁਸੀਂ ਕੀ ਸਮਝਦੇ ਹੋ ਕਿ ਅ, ਠੀਕ ਹੈ, ਅਧਿਆਪਕ ਜਿਹੜਾ ਇੱਕ ਸਮੇਂਬੱਧ ਰਹਿ ਕੇ ਬੱਚਿਆਂ ਨੂੰ ਪੜ੍ਹਾ ਰਿਹਾ ਹੈ, ਉਹਦਾ ਬ- ਬੱਚਿਆਂ ਦੇ ਨਾਲ ਸੰਬੰਧ ਤੁਸੀਂ ਵਧੀਆ ਰੱਖੇ ਤੇ ਬੱਚੇ ਤੁਹਾਡੇ ਤੋਂ ਪੜ੍ਹ ਰਹੇ ਨੇ, ਮਾਤਾ ਪਿਤਾ ਆਪਣੇ ਬੱਚਿਆਂ ਨੂੰ ਪੜ੍ਹਾਉਣ ਲਈ ਕਿ ਕਿਸ ਤਰੀਕੇ ਦੇ ਨਾਲ ਮਦਦ ਕਰਨ ਜਿਹੜੀ ਕਿ ਅਧਿਆਪਕ ਦੀ ਵੀ ਮਦਦ ਹੋਵੇ, ਬੱਚੇ ਦੇ ਲਈ ਤੇ ਹੈ ਹੀ ਬਹੁਤ ਚੰਗੀ ਗੱਲ ਕਿ ਜੇ ਉਹਦੇ ਪੈਰੈਂਟਸ ਵੀ ਉਸ ਉਹਨੂੰ ਮਤਲਬ ਪੂਰੀ ਹੈਲਪ ਦਿੰਦੇ ਨੇ, ਘਰ ਦੇ ਵਿੱਚ ਮਦਦ ਕਰਦੇ ਨੇ।
ਮਾਤਾ ਪਿਤਾ ਦੇਖੋ ਜੀ, ਮਦਦ ਤਾਂ ਕਰਦੇ ਹੀ ਹੈ ਬੱਚੇ ਦੀ।
ਹੂੰ।
ਕੋਈ ਮਾਤਾ ਪਿਤਾ ਘੱਟ ਕਰਦੇ ਆ, ਕੋਈ ਜ਼ਿਆਦਾ ਕਰ ਪਾਉਂਦੇ।
ਹੂੰ।
ਜਿਹੜੇ ਸਰਕਾਰੀ ਸਕੂਲਾਂ 'ਚ ਸਾਡੇ ਕੋਲ ਬੱਚੇ ਆਉਂਦੇ ਨਾ, ਜ਼ਿਆਦਾਤਰ ਮਾਤਾ ਪਿਤਾ ਉਹਨਾਂ ਦੇ ਉਨੇ ਪੜ੍ਹੇ ਲਿਖੇ ਨਹੀਂ ਹੁੰਦੇ ਜਾਂ ਉਨੇ ਕਹਿ ਲਓ ਕਿ ਅਵੇਅਰ ਨਹੀਂ ਹੁੰਦੇ।
ਹੂੰ।
ਤਾਂ ਉਹਦੇ ਲਈ ਮੈਂ ਤਾਂ ਮਾਤਾ ਪਿਤਾ ਨੂੰ ਇਹੀ ਗੁਜ਼ਾਰਿਸ਼ ਕਰਦੀ ਹਾਂ ਕਿ ਬੱਚੇ ਦੇ ਰੂਬਰੂ ਰਹਿਣ, ਉਹਨੂੰ ਉਹ ਜੋ ਸਿੱਖ ਰਿਹਾ ਆ।
ਹੂੰ।
ਇੱਕ ਹੋਰ ਚੀਜ਼ ਦਾ ਬਹੁਤ ਵੱਡਾ ਚੇਂਜ ਆਇਆ ਕਿ ਬੱਚੇ ਨੂੰ ਚਾਰੇ ਪਾਸੇ ਐਕਸਪੋਜ਼ਰ ਹੋ ਗਿਆ।
ਹੂੰ।
ਤੁਸੀਂ ਦੇਖ ਲਓ ਕਿ ਬੱਚਾ ਇੰਸਟਾ ਤੇ ਰੀਲਾਂ ਬਣਾਉਂਦਾ, Facebook ਤੇ ਰੀਲਾਂ ਬਣਾਉਂਦਾ, ਲੇਕਿਨ ਜੇ ਦੇਖਿਆ ਜਾਏ ਤੇ ਪੜ੍ਹਾਈ ਦੇ ਵਿੱਚ ਉਹ ਪਿੱਛੇ ਜਾਂਦਾ।
ਹੂੰ। ਜੀ। ਹੂੰ, ਹੂੰ। ਜੀ।
ਉਹਦਾ ਕਾਰਨ ਇਹ ਕਿ ਮਾਪਿਆਂ ਦੇ ਕੋਲ ਟਾਈਮ ਨਹੀਂ ਹੈਗਾ। ਦੂਸਰਾ, ਉਹਦਾ ਟਾਈਮ ਕੰਜ਼ਿਊਮ ਕਰਨ ਲਈ ਇੱਕ ਮੋਬਾਈਲ ਨੇ ਆਪਣਾ ਸਥਾਨ ਲੈ ਲਿਆ।
ਹੂੰ। ਹੂੰ।
ਤੇ ਪੈਰੈਂਟਸ, ਮੈਨੂੰ ਸਰਕਾਰੀ ਸਕੂਲ ਦੇ ਵਿੱਚ ਜਿੰਨੇ ਬੱਚੇ ਪੜ੍ਹਦੇ, ਜਿਨ੍ਹਾਂ ਦੇ ਪੈਰੈਂਟਸ ਦੀ ਬੈਕਗਰਾਉਂਡ ਇੰਨੀ ਅੱਛੀ ਨਹੀਂ, ਮੈਂ ਉਹਨਾਂ ਤੋਂ ਤਾਂ ਬਸ ਇੰਨਾ ਹੀ ਕਿ ਸਕੂਲ ਭੇਜ ਦਿਓ ਬੱਚਾ ਮੇਰੇ ਕੋਲ ਤੁਸੀਂ ਬਸ, ਕਿਉਂਕਿ ਉਹ ਜਦ ਕੁਝ ਕਰਾ ਹੀ ਨਹੀਂ ਸਕਦੇ, ਮੈਂ ਉਹਨਾਂ ਨੂੰ ਕੀ ਗਾਈਡੈਂਸ ਦੇਵਾਂ ਕਿ ਆਹ ਕਰਾ ਕੇ ਭੇਜੋ, ਆਹ ਕਰਾ ਕੇ ਭੇਜੋ।
ਹੂੰ। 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 ਹੂੰ।
ਜੇ ਮੈਨੂੰ ਸਰਕਾਰ ਨੇ ਉਹ ਚੀਜ਼ ਦੀ ਡਿਊਟੀ ਦਿੱਤੀ ਹੈ ਤੇ ਮੈਂ ਉਹ ਡਿਊਟੀ ਨਿਭਾ ਰਹੀ ਹਾਂ, ਤਾਂ ਮੈਂ ਬੱਚਿਆਂ ਨੂੰ ਤੇ ਪੈਰੈਂਟਸ ਨੂੰ ਇਹੀ ਕਵਾਂਗੀ ਕਿ ਸਕੂਲ ਆਓ, ਰੋਜ਼ ਆਓ, ਉਹਨਾਂ ਦੀ ਸਮੱਸਿਆ ਦਾ ਆਪੇ ਹੀ ਹੱਲ ਹੋ ਜਾਣਾ।
ਹੂੰ। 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 ਜੀ। ਅ, ਛੁੱਟੀਆਂ ਅ, ਦਾ ਜਿਹੜਾ ਵਕਤ ਹੁੰਦਾ, ਤੁਸੀਂ ਉਹਦੇ ਵਿੱਚ ਵੀ ਕਾਫੀ ਕਿਰਿਆਸ਼ੀਲ ਰਹੇ ਹੋ। ਅ, ਤੁਹਾਨੂੰ ਕੀ ਲੱਗਦਾ ਹੈ ਕਿ ਛੁੱਟੀਆਂ ਜਿਹੜੀਆਂ ਨੇ ਉਹ ਬੱਚਿਆਂ ਦੇ ਲਈ ਕਿਹੋ ਜਿਹੀਆਂ ਹੋਣੀਆਂ ਚਾਹੀਦੀਆਂ ਨੇ?
ਦੇਖੋ, ਬੱਚਿਆਂ ਦੇ ਲਈ ਕੋਈ ਵੀ ਛੁੱਟੀ ਦਾ ਮਤਲਬ ਹੁੰਦਾ ਕਿ ਉਹ ਸਿਰਜਣਾਤਮਕਤਾ ਨੂੰ ਧਿਆਨ ਦੇਣ, ਕੁਝ ਸਿਰਜਣ ਕਰ ਸਕਣ।
ਹੂੰ।
ਜਿਵੇਂ ਜਦੋਂ ਪਿਛਲੀ ਵਾਰੀ ਸਾਡਾ ਸਮਰ ਕੈਂਪ ਲੱਗਿਆ ਤੇ ਜਿਵੇਂ ਮਿੱਟੀ ਦੇ ਭਾਂਡਿਆਂ ਦੀ ਪ੍ਰਥਾ ਖਤਮ ਹੁੰਦੀ ਜਾ ਰਹੀ ਹੈ, ਤੇ ਮੈਂ ਬੱਚਿਆਂ ਦੇ ਨਾਲ ਪੂਰਾ ਇੱਕ ਮਹੀਨਾ ਲੱਗ ਕੇ ਅਸੀਂ ਮਿੱਟੀ ਦੇ ਭਾਂਡੇ ਬਣਾਏ, ਇੱਕ ਜੱਗ, ਘੜਾ, ਕੱਪ, ਗਲਾਸ, ਪਲੇਟ, ਕਟੋਰੀ।
ਬਿਲਕੁਲ। ਹੂੰ। ਹੂੰ।
ਅਸੀਂ ਕਿਹਾ ਵੀ ਇਹਦੇ ਵਿੱਚ ਹੀ ਆਪਾਂ ਪਾਣੀ ਪੀਣਾ। ਉਹ ਸਕੂਲ ਪਿਆ ਹੈ ਸਾਰਾ ਸਮਾਨ, ਜਦੋਂ ਤੁਸੀਂ ਪਿਛਲੀ ਵਾਰੀ ਆਏ ਸੀ ਉਦੋਂ ਆਪਾਂ ਲਗਾ ਕੇ ਹਟੇ ਸੀਗੇ।
ਹੂੰ, ਹੂੰ। ਅੱਛਾ ਜੀ। ਜੀ।
ਤੇ ਉਹਦੇ ਉਹ ਆਪਣੇ ਬੈਗ 'ਚ ਹੀ ਰੱਖਦੇ ਨੇ ਉਹ, ਤਾਂ ਉਸੇ ਗਲਾਸ 'ਚ ਉਹਨਾਂ ਨੇ ਪਾਣੀ ਪੀਣਾ, ਤਾਂ ਕਿ ਜਿੱਦਾਂ ਆਪਣਾ ਚੱਲ ਰਿਹਾ ਕਿ ਬਈ ਪਲਾਸਟਿਕ ਘੱਟ ਤੋਂ ਘੱਟ ਵਰਤੋਂ ਕੀਤੀ ਜਾਏ।
ਹੂੰ, ਹੂੰ। ਹੂੰ।
ਤੇ ਉਹ ਛੁੱਟੀਆਂ ਦੇ ਵਿੱਚ ਹੋਰ ਜਿੱਦਾਂ ਵੱਖ-ਵੱਖ ਗਤੀਵਿਧੀਆਂ ਦੇ ਵਿੱਚ ਉਹਨਾਂ ਨੂੰ ਮੈਂ ਸ਼ਾਮਲ ਕਰਨ ਦੀ ਕੋਸ਼ਿਸ਼ ਕਰਦੀ ਹਾਂ, ਜਿਵੇਂ ਐਕਟਿੰਗ ਕਲਾਸ ਹੋ ਗਈ, ਜਿਵੇਂ ਡਾਂਸ ਕਲਾਸ ਹੋ ਗਈ, ਜਿਸ ਦੀ ਜੋ ਰੁਚੀ ਹੈ।
ਹੂੰ। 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 ਹੂੰ।
ਔਰ ਕੁਦਰਤ ਦੇ ਨਾਲ ਜੋੜਨ ਦੇ ਲਈ ਕਿ ਜਿੰਨੇ ਸਾਡੇ ਪਾਰਕ ਮੈਂ ਸਕੂਲ 'ਚ ਤਿਆਰ ਕੀਤੇ ਆ, ਉਹ ਸਾਰੇ ਉਹਨਾਂ ਬੱਚਿਆਂ ਦੀ ਹੀ ਕਹਿ ਲਓ ਕਿ ਕਾਰਗੁਜ਼ਾਰੀ ਹੈ।
ਹੂੰ। ਹੂੰ।
ਬੂਟੇ ਲਗਾਉਂਦੇ ਆ, ਪਾਣੀ ਦਿੰਦੇ ਆ, ਮਿਹਨਤ ਕਰਦੇ ਆ।
ਕਹਿਣ ਦਾ ਭਾਵ ਕਿ ਬੱਚਿਆਂ ਨੂੰ ਜੇਕਰ ਅਸੀਂ ਹੋਰ ਨਾਲ ਐਕਟੀਵਿਟੀਜ਼ ਦੇ ਵਿੱਚ ਨਾਲ ਆਪਣੇ ਅਧਿਆਪਕ ਜੋੜ ਕੇ ਰੱਖੇ ਤਾਂ ਉਹਨਾਂ ਦਾ ਜਿਹੜਾ ਦਿਮਾਗ ਹੈਗਾ ਹੋਰ ਜ਼ਿਆਦਾ ਕ੍ਰੀਏਟਿਵ ਹੋਊਗਾ, ਹੈ ਨਾ? ਸਿਰਜਣਾਤਮਕ ਪੱਖੋਂ ਬੱਚੇ ਜਿਹੜੇ ਚੁਸਤ ਹੁੰਦੇ ਨੇ।
ਹਾਂਜੀ ਬਿਲਕੁਲ, ਉਹਨਾਂ ਦੀ ਦੇਖੋ ਆਲ ਰਾਊਂਡ ਡਿਵੈਲਪਮੈਂਟ ਤਾਂ ਤਦ ਹੀ ਹੈ ਨਾ ਜੇ ਆਪਾਂ ਉਹਨਾਂ ਨੂੰ ਉਸ ਚੀਜ਼ ਦੀ ਉਹਨੂੰ ਉਹਨੂੰ ਕਹਿ ਲਓ ਕਿ ਇੱਕ ਸੋਚ ਦਈਏ।
ਹੂੰ।
ਜੇ ਆਪਾਂ ਸੋਚ ਹੀ ਨਹੀਂ ਦੇ ਰਹੇ, ਜੇ ਆਪਾਂ ਉਹ ਕਹਿ ਰਹੇ ਕਿ ਕਿਤਾਬ ਤੇ ਲਿਖ ਲਓ ਐਸੇ ਮਿੱਟੀ ਦੇ ਭਾਂਡੇ,
ਹੂੰ। ਹੂੰ। ਹੂੰ।
ਕਾਪੀ ਤੇ ਲਿਖ ਕੇ ਲਿਆਈ ਪੁੱਤ, ਉਹ ਪ੍ਰੈਕਟੀਕਲ ਮਸਟ ਹੈ ਬਈ ਪੌਦੇ ਲਗਾਓ, ਇਹਦੇ ਉੱਤੇ ਪੋਲਿਊਸ਼ਨ ਕੰਟਰੋਲ ਤੇ ਐਸੇ ਲਿਖੋ।
ਪ੍ਰੈਕਟੀਕਲ ਹੋਣਾ ਜ਼ਰੂਰੀ ਹੈ। ਹੂੰ। ਹੂੰ। ਹੂੰ।
ਬਈ ਜੇ ਪੋਲਿਊਸ਼ਨ ਕੰਟਰੋਲ ਤੁਸੀਂ ਚਾਹੁੰਦੇ ਹੋ ਬੱਚੇ ਨੂੰ ਸਿਖਾਉਣਾ, ਤੇ ਉਹ ਬੱਚੇ ਨੂੰ ਤੁਸੀਂ ਪੌਦਾ ਲਗਾਉਣਾ ਦੱਸੋ, ਉਸ ਦੀ ਫਿਰ ਦੇਖਭਾਲ ਦੱਸੋ।
ਹੂੰ। ਹੂੰ। ਬਿਲਕੁਲ।
ਪੌਦਾ ਤਾਂ ਲਗਾ ਦਿੰਦੇ ਆ, ਜੇ ਉਹਦੀ ਦੇਖਭਾਲ ਨਹੀਂ ਤਾਂ ਉਹਨੇ ਤਾਂ ਵਧਣਾ ਹੀ ਨਹੀਂ।
ਹੂੰ।
ਔਰ ਉਹ ਤੁਸੀਂ ਸਾਡੇ ਸਕੂਲ ਦੇਖਿਓ ਆ ਕੇ ਕਿ ਬੱਚਿਆਂ ਨੂੰ ਫਿਰ ਉਹਦੇ ਵਿੱਚ ਵੀ ਇੱਕ ਮੈਂ ਕੁਇਜ਼ ਰੱਖਿਆ ਹੋਇਆ, ਜਿਹੜਾ ਪੌਦਾ ਆ ਉਹਦਾ ਉਹਨੂੰ ਨਾਮ ਪਤਾ ਹੋਵੇ, ਅੰਗਰੇਜ਼ੀ ਦੇ ਵਿੱਚ ਨਾਮ ਪਤਾ ਹੋਵੇ, ਫਿਰ ਉਹਦੀ ਕੀ ਪ੍ਰੋਪਰਟੀਜ਼ ਨੇ, ਉਹ ਕਿਸ ਚੀਜ਼ ਦੇ ਵਿੱਚ ਘਰੇਲੂ ਕੰਮ ਆਉਂਦਾ ਆ, ਥੋੜ੍ਹੀ ਜਿਹੀ ਜਾਣਕਾਰੀ ਬੱਚੇ ਨੂੰ ਹੋਵੇ ਤੇ ਹੂੰ ਕੀ ਕੀ ਫਾਇਦੇ ਨੇ।
ਜੀ। ਹੂੰ, ਅੱਛਾ ਜੀ। ਹਾਂ। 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 ਹੋਵੇ, ਉਸ ਪੌਦੇ ਦੇ ਕੀ ਕੀ ਫਾਇਦੇ ਨੇ। ਹੂੰ।
ਕੁਦਰਤ ਦੇ ਨਾਲ ਜੁੜਨਾ ਗੱਲੀਂ ਬਾਤੀ ਨਹੀਂ ਕਰਕੇ ਫਿਰ ਬੱਚੇ ਲੈ ਕੇ ਆਉਂਦੇ ਆ ਲੱਭ ਕੇ ਉਹ ਚੀਜ਼ ਵੀ ਸਾਨੂੰ ਮੈਡਮ ਆਹ ਕਰਾ ਦਿਓ, ਇੱਦਾਂ ਕਰਾ ਦਿਓ, ਅਸੀਂ ਇੱਦਾਂ ਚਾਹੁੰਦੇ ਹਾਂ।
ਹੂੰ। ਹੂੰ।
ਔਰ ਜਿੰਨੀ ਪਾਰਕ ਦੀ ਡਿਜ਼ਾਈਨਿੰਗ ਕੀਤੀ ਹੈ ਉਹ ਮੇਰੇ ਛੋਟੇ ਛੋਟੇ ਨੰਨੇ ਨੰਨੇ ਹੱਥਾਂ ਨੇ ਕੀਤੀ ਹੈ, ਨਾਲ ਮੈਂ ਲੱਗਦੀ ਹਾਂ, ਅਸੀਂ ਕਈ ਰੰਬੇ ਸਭ ਕੁਝ ਲੈ ਕੇ ਲੱਗੇ ਹੁੰਦੇ ਹਾਂ।
ਹੂੰ। ਹੂੰ। ਹੂੰ।
ਔਰ ਉੱਥੇ ਹੀ ਅੰਗਰੇਜ਼ੀ ਵੀ ਸਿੱਖਦੇ ਹਾਂ।
ਹੂੰ।
ਆਹ ਫੁੱਲ ਦਾ ਅੰਗਰੇਜ਼ੀ 'ਚ ਕੀ ਨਾਮ ਆ, ਮਿੱਟੀ ਨੂੰ ਅੰਗਰੇਜ਼ੀ 'ਚ ਕੀ ਕਹਿੰਦੇ ਆ, ਜਿਹੜੀ ਬਾੜ ਆ ਇਹਨੂੰ ਅੰਗਰੇਜ਼ੀ 'ਚ ਕੀ ਕਹਿੰਦੇ।
ਹੂੰ। ਹੂੰ।
ਫਿਰ ਉੱਥੇ ਸਲਿੱਪਾਂ ਲਗਾਉਂਦੇ ਹਾਂ ਆਪਾਂ। ਇਹ ਐਕਟੀਵਿਟੀ ਹੁੰਦੀ ਸਾਡੀ ਕਲਾਸ ਦੀ ਕਿ ਆ ਕੇ ਉਹ ਲੇਬਲਿੰਗ ਕਰ ਦੇਣੀ ਡੇਲੀ।
ਹੂੰ। ਹੂੰ। ਹੂੰ।
ਜਦੋਂ ਤੁਸੀਂ ਬੱਚਿਆਂ ਨੂੰ ਆਪਣੇ ਨਾਲ ਇ- ਇੰਨੀਆਂ ਚੀਜ਼ਾਂ ਦੇ ਵਿੱਚ ਜੋੜ ਕੇ ਰੱਖਦੇ ਹੋ, ਅ, ਮੈਂ ਇਹ ਸਵਾਲ ਤੁਹਾਨੂੰ ਤਾਂ ਪੁੱਛਣ ਵਾਲੀ ਹਾਂ ਕਿ ਬਹੁਤ ਸਾਰੇ ਅਧਿਆਪਕਾਂ ਦੇ ਮਨ 'ਚ ਜਾਂ ਜਿਹੜੇ ਦੇਖ ਰਹੇ ਨੇ ਉਹਨਾਂ ਦੇ ਮਨ 'ਚ ਆਊਗਾ, ਅ, ਕਹਿੰਦੇ ਕਿ ਅ, ਅਧਿਆਪਕ ਤੇ ਵਿਦਿਆਰਥੀ ਦਾ ਜਿਹੜਾ ਇੱਕ ਰਿਸ਼ਤਾ ਹੁੰਦਾ ਨਾ, ਉਹਦੇ ਵਿੱਚ ਬੱਚੇ ਦੇ ਮਨ 'ਚ ਥੋੜ੍ਹਾ ਜਿਹਾ ਡਰ ਜ਼ਰੂਰ ਹੋਣਾ ਚਾਹੀਦਾ ਅਧਿਆਪਕ ਦੇ ਪ੍ਰਤੀ। ਤੁਹਾਨੂੰ ਨਹੀਂ ਲੱਗਦਾ ਕਿ ਜਦੋਂ ਤੁਸੀਂ ਇੰਨੀਆਂ ਜ਼ਿਆਦਾ ਐਕਟੀਵਿਟੀਜ਼ 'ਚ ਬੱਚਿਆਂ ਨਾਲ ਜੁੜ ਜਾਂਦੇ ਆ, ਬੱਚੇ ਤੁਹਾਡੇ ਨਾਲ ਦੋਸਤਾਨਾ ਹੋ ਜਾਂਦੇ ਨੇ? ਐਵੇਂ ਦਾ ਕਦੇ ਲੱਗਿਆ?
ਦੋਸਤੀ ਤੋਂ ਸਭ ਤੋਂ ਜ਼ਿਆਦਾ ਡਰਦਾ ਹੁੰਦਾ ਬੰਦਾ ਵੀ ਜੇ ਮੈਂ ਕੁਝ ਗਲਤ ਕੀਤਾ, ਦੋਸਤ ਨੇ ਮੇਰੀ ਚੰਗੀ ਲਾ ਦੇਣੀ ਆ।
ਹੂੰ। ਹੂੰ ਹੂੰ ਹੂੰ।
ਔਰ ਉਹ ਜਦੋਂ ਦੋਸਤਾਨਾ ਵਿਵਹਾਰ ਹੋ ਜਾਂਦਾ, ਉਹ ਬੱਚਾ ਜਦੋਂ ਆਪਣੀ ਪ੍ਰੋਬਲਮ ਦੱਸਦਾ ਨਾ, ਦੇਖੋ ਦੋਸਤਾਨਾ ਹੋਣ ਦਾ ਮਤਲਬ ਇਹ ਨਹੀਂ ਕਿ ਅਸੀਂ ਉਹਨਾਂ ਨੂੰ ਖੁੱਲ੍ਹਾ ਛੱਡ ਦਈਏ।
ਬਿਲਕੁਲ ਜੀ।
ਦੋਸਤਾਨਾ ਦਾ ਮਤਲਬ ਇੱਕ ਬੰਦਿਸ਼ ਹੈ ਕਿ ਅਸੀਂ ਉਸ ਬੰਦਿਸ਼ 'ਚ ਰਹਿ ਕੇ ਹੀ ਕੰਮ ਕਰਨਾ ਹੈ।
ਹੂੰ। ਹੂੰ।
ਹੁਣ ਕਹਿ ਲਓ ਕਿ ਜਦੋਂ ਮੇਰਾ ਇੱਦਾਂ ਦਾ ਵਤੀਰਾ ਉਹਨਾਂ ਦੇ ਨਾਲ ਹੁੰਦਾ ਆ ਤੇ ਬੱਚੇ ਕਈ ਵਾਰੀ ਖੁਸ਼ ਹੋ ਕੇ ਉਸ ਕੰਮ ਨੂੰ ਕਰਦੇ ਆ।
ਜੀ। ਹੂੰ।
ਤਾਂ ਜਿੱਦਾਂ ਕਿਤੇ ਮੇਰੀ ਡਿਊਟੀ ਲੱਗ ਜਾਂਦੀ ਹੈ, ਮਾਰਕਿੰਗ 'ਤੇ ਲੱਗ ਗਈ ਜਾਂ ਮੈਂ ਕਿਤੇ ਹੋਰ ਚਲੀ ਗਈ, ਟ੍ਰੇਨਿੰਗ ਦੇਣ ਚਲੀ ਗਈ, ਉਹ ਮਿਸ ਕਰਦੇ ਉਸ ਚੀਜ਼ ਨੂੰ।
ਹੂੰ।
ਮੈਨੂੰ ਕਾਲਸ ਆਉਂਦੀਆਂ ਨੇ।
ਹੂੰ।
ਇੱਕ ਵਾਕਿਆ ਮੈਨੂੰ ਯਾਦ ਆ ਰਿਹਾ ਕਿ ਸਮਰ ਕੈਂਪ ਲਗਾਇਆ ਤਾਂ ਇੱਕ ਦਿਨ ਮੈਂ ਕਿਹਾ ਕਿ ਬੱਚੇ ਨਾ ਅੱਜ ਪੰਦਰਾਂ ਕੀ ਆਏ ਆ ਤੇ ਕੱਲ੍ਹ ਤੋਂ ਨਾ ਮੈਂ ਆਉਣਾ ਨਹੀਂ ਹੈਗਾ, ਤੇ ਮੈਂ ਦੂਸਰੇ ਦਿਨ ਗਈ ਨਹੀਂ।
ਹੂੰ ਹੂੰ। ਜੀ।
ਤੇ ਥੋੜ੍ਹੀ ਦੇਰ ਬਾਅਦ ਦੇਖਿਆ ਵੀ ਸੱਤਰ ਕੁ ਬੱਚੇ ਮੇਰੇ ਘਰ ਦੇ ਮੂਹਰੇ ਖੜ੍ਹੇ।
ਅੱਛਾ ਜੀ।
ਮੈਂ ਕਿਹਾ ਵੀ ਕੁਛ ਹੋ ਗਿਆ ਲੱਗਦਾ ਵੀ ਕੁਛ। ਕਹਿੰਦੇ ਮੈਮ ਜੀ ਅਸੀਂ ਤਾਂ ਉਡੀਕ ਉਡੀਕ ਕੇ ਤੁਹਾਨੂੰ ਲੈਣ ਆ ਗਏ ਹਾਂ।
<laughs>
ਔਰ ਉਹ ਮਤਲਬ ਮੈਂ ਮੈਸਮਰਾਈਜ਼ਡ ਹੋ ਗਈ ਬਿਲਕੁਲ ਕਿ ਵੀ ਬੱਚਿਆਂ ਨੇ ਇੰਨਾ ਉਪਰਾਲਾ ਕੀਤਾ, ਤੁਰ ਕੇ ਧੁੱਪੇ ਜੂਨ ਦੇ ਮਹੀਨੇ ਮੈਨੂੰ ਘਰ ਲੈਣ ਆ ਗਏ।
ਹੂੰ। ਹੂੰ। ਹੂੰ।
ਫਿਰ ਉਸ ਤੋਂ ਬਾਅਦ ਦੇਖ ਲਓ ਤੁਸੀਂ ਕਿ ਜਦੋਂ ਅਸੀਂ ਕੈਂਪ ਲਗਾਇਆ, ਪੂਰੇ ਪੱਚੀ ਦਿਨ ਦਾ ਕੈਂਪ ਸੀ, ਕੈਂਬਰਿਜ ਸਕੂਲ ਤੱਕ ਦੇ ਵੀ ਬੱਚੇ ਆਏ ਉਸ ਕੈਂਪ ਦੇ ਵਿੱਚ।
ਕਹਿਣ ਦਾ ਭਾਵ ਆ ਕਿ ਅ, ਜਦੋਂ ਅਧਿਆਪਕ ਕਿਸੇ ਵਿਸ਼ੇ ਨੂੰ ਬਹੁਤ ਚੁਸਤ ਤਰੀਕੇ ਦੇ ਨਾਲ ਪੜ੍ਹਾਉਣ ਦੀ ਕੋਸ਼ਿਸ਼ ਕਰਦਾ ਤਾਂ ਬੱਚੇ ਵੀ ਉਹਨੂੰ ਇੰਜੋਏ ਕਰਨ ਲੱਗ ਜਾਂਦੇ ਨੇ, ਉਹਨਾਂ ਨੂੰ ਜਿਹੜੀ ਪੜ੍ਹਾਈ ਆ ਔਖੀ ਨਹੀਂ ਲੱਗਦੀ, ਹੈ ਨਾ?
ਬਿਲਕੁਲ ਇੰਜੋਏ ਕਰਦੇ ਮੈਮ।
ਜੀ।
ਜਿੱਦਾਂ ਹੁਣ ਗ੍ਰਾਮਰ ਹੀ ਲੈ ਲਓ ਤੁਸੀਂ, ਗ੍ਰਾਮਰ ਦਾ ਮੈਂ ਕੀ ਕੀਤਾ ਕਿ ਗ੍ਰਾਮਰ ਦੇ ਰੂਲਸ ਉੱਦਾਂ ਯਾਦ ਕਰਨੇ ਔਖੇ।
ਜੀ। ਬਿਲਕੁਲ ਜੀ।
ਹੁਣ ਪ੍ਰੋਨਾਊਨ ਦੱਸੇ ਬੱਚੇ, ਪ੍ਰੋਨਾਊਨ ਕੀ ਹੁੰਦਾ ਪਤਾ, ਉਹਨੇ ਮਾੜੀ ਜੀ ਡੈਫੀਨੀਸ਼ਨ ਸਿਖਾਤੀ, ਪ੍ਰੋਨਾਊਨ is a word ਇਹ ਇਹ ਹੈ ਨਾ।
ਹੂੰ। ਹੂੰ। ਹੂੰ।
ਲੇਕਿਨ ਜਦੋਂ ਉਹਨੂੰ ਗਾ ਕੇ ਕੀਤਾ ਕਿ there are seven subject pronoun, remember them and wear a crown, I and we, he and she, it, they and you, remember it and say thank you.
ਹੂੰ। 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 ਹੂੰ, ਮਤਲਬ ਗਾ ਕੇ ਜਦੋਂ ਬੱਚਾ ਬੋਲੇਗਾ ਤੇ ਉਹਨੂੰ ਉਹ ਚੰਗੀ ਤਰ੍ਹਾਂ ਜਿਹੜੀ ਚੀਜ਼ ਯਾਦ ਰਹਿ ਜਾਂਦੀ ਆ।
ਹਾਂ, ਇਹਦਾ ਇਹੀ ਤਾਂ ਮੈਥਡ ਹੈ ਮੈਮ, ਟੋਟਲ ਫਿਜ਼ੀਕਲ ਰਿਸਪੌਂਸ, ਕਿ ਉਹਨੂੰ ਤੁਰਦੇ ਫਿਰਦੇ ਹੱਸਦੇ ਗਾਉਂਦੇ ਉਹ ਚੀਜ਼ ਯਾਦ ਆਵੇ।
ਹੂੰ। ਹੂੰ। ਹੂੰ, ਸੁਨੀਤਾ ਜੀ, ਜਿਵੇਂ ਤੁਸੀਂ ਬੱਚਿਆਂ ਨੂੰ ਕ੍ਰੀਏਟਿਵ ਢੰਗ ਨਾਲ ਪੜ੍ਹਾਉਣ ਦੇ ਲਈ ਦਿਨ ਰਾਤ ਮਿਹਨਤ ਕਰਦੇ ਹੋ, ਨਵੀਆਂ-ਨਵੀਆਂ ਉਦਾਹਰਨਾਂ ਲੱਭਦੇ ਹੋ, ਗਿਆਰਾਂ ਕਿਤਾਬਾਂ ਤੁਸੀਂ ਅੰਗਰੇਜ਼ੀ ਦੀਆਂ ਲਿਖ ਚੁੱਕੇ ਹੋ ਹੁਣ ਤੱਕ, ਜਿਹੜੀਆਂ ਸਕੂ- ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਸਕੂਲਾਂ ਦੇ ਵਿੱਚ ਬੱਚੇ ਇਸ ਵੇਲੇ ਪੜ੍ਹ ਰਹੇ ਨੇ, ਜਿਹਦੇ ਵਿੱਚੋਂ ਇੱਕ ਬਹੁਤ ਖਾਸ ਕਿਤਾਬ ਹੈ ਰੇਨਬੋ, ਹੈ ਨਾ, ਪਹਿਲੀ ਤੇ ਦੂਜੀ ਜਮਾਤ ਦਾ ਬੱਚਾ ਉਸ ਨੂੰ ਪੜ੍ਹਦਾ, ਜਿਸ ਵਿੱਚ ਤੁਸੀਂ ਮੁਹਾਰਨੀ ਦੀ ਉਦਾਹਰਣ ਵੀ ਦਿੱਤੀ। ਇਹਨਾਂ ਸਾਰੀਆਂ ਚੀਜ਼ਾਂ ਤੋਂ ਇਲਾਵਾ ਤੁਸੀਂ ਹੋਰ ਕਿਹੜੀਆਂ-ਕਿਹੜੀਆਂ ਐਕਟੀਵਿਟੀਜ਼ ਵਿੱਚ ਸ਼ਾਮਲ ਹੋ?
ਮੈਮ, ਐਕਟੀਵਿਟੀਜ਼ ਮੇਰੀਆਂ ਡਿਊਟੀਆਂ ਬਹੁਤ ਲੱਗਦੀਆਂ ਨੇ। ਐਸ ਸੀ ਆਰ ਟੀ ਦੇ ਵਿੱਚ ਵੀ ਮੇਰੀ ਡਿਊਟੀ ਲੱਗੀ।
ਜੀ।
ਜਦੋਂ ਕਿਤਾਬਾਂ ਲਿਖੀਆਂ, ਸਾਨੂੰ ਦੋ ਦਿਨ ਲਈ ਬੁਲਾਇਆ ਗਿਆ ਸੀ, ਪਰ ਸਾਨੂੰ ਉੱਥੇ ਦੋ ਜੋੜੀ ਕੱਪੜਿਆਂ 'ਚ ਅਠਾਈ ਦਿਨ ਹੀ ਰਹਿ ਕੇ ਲਿਖ ਕੇ ਪੂਰੀ ਕਰਕੇ ਆਏ ਆਪਾਂ ਇਹ ਕਿਤਾਬ।
ਹੂੰ। ਅੱਛਾ ਜੀ।
ਔਰ ਜਦੋਂ ਅਸੀਂ ਡਿਜ਼ਾਈਨ ਕਰਕੇ ਉਹਦੇ ਟੇਬਲ 'ਤੇ ਰੱਖੀ ਨਾ, ਆਪਣੇ ਹੈੱਡ ਸੁਰਭੀ ਜੈਕਵਾਲ ਮੈਮ ਆ, ਤੇ ਉੱਥੇ ਦੇ ਜਿਹੜੇ ਉਹਨਾਂ ਨੇ ਆਪਣੇ ਬੁੱਕ ਪਬਲਿਸ਼ਰ ਨੂੰ ਬੁਲਾਇਆ, ਉਹ ਕਹਿੰਦੇ ਜੀ ਤੁਸੀਂ ਤਾਂ ਡਿਜ਼ਾਈਨਿੰਗ ਦਾ ਵੀ ਕੰਮ ਕਿਤਾਬ ਦਾ ਸਾਨੂੰ ਕਰਕੇ ਦੇ ਦਿੱਤਾ ਆ। ਤੇ ਕਹਿ ਲਓ ਕਿ ਇਹ ਮੇਰੀ ਕ੍ਰੀਏਟੀਵਿਟੀ ਹੈ। ਔਰ ਨਾਲ ਦੇ ਨਾਲ ਮੈਨੂੰ ਜਿੱਦਾਂ ਡੀਸੀ ਆਫਿਸ ਡਿਊਟੀ ਲੱਗਦੀ ਹੈ, ਤਾਂ ਉੱਥੇ ਦੀ ਜਿੱਦਾਂ ਸਟੇਜ ਐਂਕਰਿੰਗ ਦਾ ਮੈਨੂੰ ਬਹੁਤ ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਹੈ ਕਿ ਮੈਂ ਬਚਪਨ 'ਚੋਂ ਕੜਛੀ ਲੈ ਲੈਣੀ ਤੇ ਅੱਗੇ ਇੱਦਾਂ ਲੈ ਕੇ ਘਰ ਦੇ ਵਿੱਚ ਗਾਉਂਦੇ ਰਹਿਣਾ, ਮੇਰਾ ਮਾਈਕ ਹੈ ਇਹ।
ਜੀ। ਹੂੰ। ਹੂੰ। ਹੂੰ।
ਔਰ ਪਲੱਸ ਕਿ ਡਿਫਰੈਂਟ ਕ੍ਰੀਏਟੀਵਿਟੀਜ਼, ਲਾਈਕ ਜਿੱਦਾਂ ਹੁਣੇ ਆਪਾਂ ਜਦੋਂ ਆਪਣੇ ਵੋਟਾਂ ਹੋਈਆਂ ਸੀ ਤਾਂ ਇੱਕ ਕੈਂਪ ਲਗਾਇਆ ਸੀਗਾ ਕਿ ਔਰਤਾਂ ਜਿਹੜੀ ਵੋਟ ਪਾਉਣ ਜਾਣਗੀਆਂ, ਉਹਨਾਂ ਨੂੰ ਨੇਲ ਆਰਟ ਨਾਲ ਕਨੈਕਟ ਕੀਤਾ, ਮੇਕਅਪ ਨਾਲ ਕਨੈਕਟ ਕੀਤਾ, ਪਲੱਸ ਫਰੂਟ ਕਾਰਵਿੰਗ ਨੂੰ VOTING ਨਾਲ ਜੋੜਿਆ।
ਅੱਛਾ ਜੀ। ਹੂੰ। ਅੱਛਾ।
ਆਪਾਂ ਤਰਬੂਜ ਦੇ ਉੱਤੇ ਲਿਖਿਆ ਵੀ vote Kapurthala votes on first June two thousand, ਤਰਬੂਜ ਦੇ ਉੱਤੇ ਲਿਖ ਕੇ।
ਹਾਂ। ਹੂੰ। ਤਰਬੂਜ਼ ਦੇ ਉੱਤੇ ਮਤਲਬ। ਵਾਹ ਜੀ।
ਤੇ ਉਹ ਚੀਜ਼ ਕਹਿ ਲਓ ਕਿ ਇੰਨੀਆਂ ਸਾਰੀਆਂ ਐਕਟੀਵਿਟੀਜ਼ ਹੈ ਕਿ ਵੱਖ-ਵੱਖ ਯੂਨੀਵਰਸਿਟੀਜ਼ ਤੋਂ ਮੈਂ ਆਨਲਾਈਨ ਚੁਰੰਜਾ ਸਰਟੀਫਿਕੇਟਸ ਐਂਡ ਡਿਗਰੀਜ਼ ਹਾਸਿਲ ਕੀਤੀਆਂ।
ਹੂੰ।
ਔਰ ਉਹਦੇ ਲਈ, ਉਸ ਲਈ ਨਹੀਂ ਕਿ ਮੈਨੂੰ ਬਹੁਤ ਸ਼ੌਕ ਆ ਵੀ ਮੈਂ ਦਿਖਾਵਾਂ ਮੇਰੀਆਂ ਡਿਗਰੀਆਂ ਕਿੰਨੀਆਂ। ਮਤਲਬ ਜਦੋਂ ਕੋਈ ਸਮੱਸਿਆ ਦਿਖਦੀ ਹੈ ਨਾ ਮੈਨੂੰ, ਮੇਰੇ ਬੱਚੇ 'ਚ ਆਹ ਸਮੱਸਿਆ ਆ ਰਹੀ ਹੈ, ਪਹਿਲਾਂ ਉਹਦੇ ਲਈ ਮੈਂ ਡਿਪਲੋਮਾ ਕੋਰਸ ਕਰਨ ਲੱਗ ਪੈਂਦੀ ਹਾਂ।
ਹੂੰ। <laughs>
I am guidance and counsellor also. ਮਸ਼ਾਲ the website ਜਿਹੜੀ ਸਾਡੀ ਬਣੀ ਸੀਗੀ,
ਕਹਿਣ ਦਾ ਭਾਵ ਕਿ ਤੁਸੀਂ ਇਹ ਗੱਲ ਪੂਰੀ ਅ, ਮਤਲਬ ਹਮਾਇਤ ਕਰਦੇ ਹੋ ਕਿ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ, ਹੈ ਨਾ?
ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ,
ਇਨਸਾਨ ਜਦੋਂ ਜਦੋਂ ਵੀ ਚਾਹੇ, ਜਦੋਂ ਵੀ ਉਹਦੇ ਮਨ 'ਚ ਇੱਛਾ ਆਵੇ ਤੇ ਕੁਝ ਵੀ ਸਿੱਖਣ ਦੀ ਇੱਛਾ ਆਵੇ, ਉਹ ਸਿੱਖ ਸਕਦਾ ਆ।
ਉਹ ਸਿੱਖ ਸਕਦਾ ਹੈ। ਔਰ ਬੱਚੇ ਵੀ ਮੇਰੇ ਉਸੇ ਤਰ੍ਹਾਂ ਬਣੇ ਨੇ।
ਹਾਂ। ਜੀ।
ਔਰ ਕਈ ਹੁਣ ਜਦੋਂ ਦੇਖੋ ਮੈਨੂੰ, ਮੈਂ ਦੋ ਹਜ਼ਾਰ ਅੱਠ ਦੇ ਵਿੱਚ ਜੁਆਇਨ ਕੀਤਾ ਸੀ, ਦੋ ਹਜ਼ਾਰ ਪੱਚੀ ਆ ਗਿਆ, ਮੇਰੇ ਹੁੰਦਿਆਂ ਹੁੰਦਿਆਂ ਦਸ ਬੱਚੇ ਐਸੇ ਕਿ ਜਿਹੜੇ ਗੌਰਮੈਂਟ ਜੌਬਸ 'ਚ ਗਏ ਨੇ।
ਵਾਹ ਜੀ ਵਾਹ, ਬਹੁਤ ਚੰਗਾ ਲੱਗਿਆ ਜੀ।
ਔਰ ਪੋਸਟ ਆਫਿਸ ਦੇ ਵਿੱਚ ਇੱਕ ਬੱਚਾ ਤਾਂ ਯੂਟਿਊਬਰ ਹੈ, ਉਹ ਕਹਿ ਲਓ ਕਿ ਉਹਨੂੰ ਮੈਂ ਭਵਾਨੀਪੁਰ ਤੋਂ ਲੈ ਕੇ ਆਂਦੀ ਸੀ, ਵਿਰਸਾ ਵਿਹਾਰ ਕਲਾਸਿਸ ਲੱਗਦੀਆਂ ਨੇ, ਸੰਗੀਤ ਦੀ ਕਲਾਸ ਉਹਦੀ ਲਗਵਾਉਣੀ, ਫਿਰ ਉਹਨੂੰ ਛੱਡ ਕੇ ਆਉਣਾ ਲੜਕੇ ਨੂੰ।
ਅੱਛਾ ਜੀ। <laughs> ਜੀ। ਹੂੰ। ਸੁਨੀਤਾ ਜੀ, ਮੈਂ ਤੁਹਾਨੂੰ ਇੱਕ ਸਵਾਲ ਇਹ ਪੁੱਛਣਾ ਚਾਹੁੰਦੀ ਹਾਂ, ਜਿਵੇਂ ਤੁਸੀਂ ਕਿਹਾ ਕਿ ਤੁਹਾਡਾ ਇੱਕ ਬੱਚਾ ਯੂਟਿਊਬਰ ਵੀ ਹੈ ਜਾਂ ਤੁਸੀਂ ਸੋਸ਼ਲ ਮੀਡੀਆ ਦੀ ਵੀ ਵਿੱਚ ਜੇ ਗੱਲ ਕੀਤੀ ਸੀਗੀ, ਅ, ਤੁਹਾਨੂੰ ਲੱਗਦਾ ਹੈ ਕਿ ਕੁਝ ਵੀ ਸਿੱਖਣ ਦੇ ਲਈ ਅੱਜ ਕੱਲ੍ਹ ਜੋ ਸੋਸ਼ਲ ਮੀਡੀਆ ਦੇ ਉੱਤੇ ਅ, ਬੱਚਿਆਂ ਨੂੰ ਚੈਪਟਰ ਮਿਲ ਜਾਂਦੇ ਨੇ, ਹੈ ਨਾ, ਪੜ੍ਹਨ ਨੂੰ, ਸਿੱਖਣ ਨੂੰ, ਕਿ ਉਹ ਕਿਤੇ ਨਾ ਕਿਤੇ ਮਦਦਗਾਰ ਹੈਗੀਆਂ ਉਹ ਚੀਜ਼ਾਂ?
ਮੈਮ, ਮਦਦਗਾਰ ਤਾਂ ਹੈ ਹੀ। ਦੇਖੋ, ਪਹਿਲਾਂ ਸਿਰਫ ਕਿਤਾਬਾਂ ਨੂੰ ਦੇਖ ਕੇ ਪੜ੍ਹਿਆ ਜਾ ਸਕਦਾ ਸੀ। ਹੁਣ ਜਦੋਂ ਕੋਈ ਚੀਜ਼ ਸਾਹਮਣੇ ਬਿਲਕੁਲ ਬੱਚੇ ਦੇ ਆ ਗਈ ਕਿ ਇਸ ਤਰ੍ਹਾਂ ਇਸ ਚੀਜ਼ ਨੂੰ ਇਸ ਤਰ੍ਹਾਂ ਕਰਨਾ ਹੈ, ਤਾਂ ਸੌਖਾ ਤਾਂ ਹੋਊਗਾ ਹੀ।
ਹੂੰ
ਔਰ ਕਈ ਬੱਚੇ ਕਰਦੇ ਵੀ ਆ, ਤੁਸੀਂ ਦੇਖਿਓ ਕੋਈ ਟਿਊਸ਼ਨ ਨਹੀਂ ਪੜ੍ਹਦੇ, ਉਹਨਾਂ ਨੇ ਉਹ ਚੀਜ਼ ਨੂੰ, ਲੈਸਨ ਨੂੰ ਹੀ ਬਾਰ-ਬਾਰ ਦੇਖ ਕੇ, ਬਲਕਿ ਹੁਣ ਤਾਂ ਜਿੰਨੇ ਸਟੱਡੀ ਸੈਂਟਰਸ ਨੇ ਉਹ ਵੀ ਇਸ ਚੀਜ਼ ਦੀ ਸਹਾਇਤਾ ਲੈਂਦੇ ਨੇ।
ਹੂੰ ਹੂੰ ਹੂੰ
ਉਹਨਾਂ ਦਾ Facebook ਅਕਾਊਂਟ ਹੁੰਦਾ ਹੈ, ਉਹਨਾਂ ਦਾ ਇੰਸਟਾ ਦਾ ਅਕਾਊਂਟ ਹੁੰਦਾ ਹੈ, ਜਿੱਥੇ ਉਹ ਛੋਟਾ ਛੋਟਾ ਲੈਸਨ ਕਰਕੇ ਉਹ ਬੱਚਿਆਂ ਨੂੰ ਦਿੰਦੇ ਆ, ਉਹ ਬੱਚੇ ਕਰਦੇ ਆ।
ਜੀ ਮੈਮ, ਜਿਵੇਂ ਤੁਸੀਂ ਦੱਸਿਆ ਸੀ ਕਿ ਬਹੁਤ ਸਾਰੇ ਬੱਚਿਆਂ ਦੇ ਜਿਹੜੇ ਮਾਪੇ ਨੇ ਉਹ ਪੜ੍ਹੇ ਲਿਖੇ ਨਹੀਂ ਹੁੰਦੇ। ਖੈਰ, ਉਹਨਾਂ ਤੋਂ ਤਾਂ ਆਪਾਂ ਜ਼ਿਆਦਾ ਉਹਨਾਂ ਨੂੰ ਨਹੀਂ ਕਹਿ ਸਕਦੇ ਕਿ ਤੁਸੀਂ ਆਪਣੇ ਬੱਚੇ ਨੂੰ ਕਿਵੇਂ ਗਾਈਡ ਕਰੋ, ਪਰ ਜਿਹੜੇ ਸਾਡੇ ਦਰਸ਼ਕ ਇਸ ਵੇਲੇ ਪ੍ਰੋਗਰਾਮ ਵੇਖ ਰਹੇ ਨੇ ਤੇ ਉਹ ਪੜ੍ਹੇ ਲਿਖੇ ਵੀ ਮਾਪੇ ਨੇ ਤੇ ਉਹ ਆਪਣੇ ਬੱਚੇ ਨੂੰ ਘਰ 'ਚ ਵੀ ਪੜ੍ਹਾਉਣਾ ਚਾਹੁੰਦੇ ਨੇ, ਜਾਂ ਰੋਜ਼ ਹੀ ਮਾਵਾਂ ਜਿਹੜੀਆਂ ਨੇ ਆਪਣੇ ਬੱਚਿਆਂ ਨੂੰ ਹੋਮਵਰਕ ਕਰਾਉਂਦੀਆਂ ਨੇ ਜਾਂ ਐਕਸਟਰਾ ਪੜ੍ਹਾਉਂਦੀਆਂ ਨੇ, ਉਹਨਾਂ ਦੇ ਲਈ ਤੁਸੀਂ ਕੀ ਸੁਜੈਸ਼ਨਸ ਦਿੰਦੇ ਹੋ, ਕੀ ਸਲਾਹ ਦਿੰਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਜਿਹੜੇ ਪੈਰੈਂਟਸ ਨੇ, ਮਾਤਾ ਪਿਤਾ ਨੇ, ਆਪਣੇ ਬੱਚਿਆਂ ਨੂੰ ਵਧੀਆ ਢੰਗ ਨਾਲ ਹੈਂਡਲ ਕਰ ਸਕਣ?
ਦੇਖੋ ਮੈਮ, ਸਭ ਤੋਂ ਜ਼ਿਆਦਾ ਹੈਂਡਲ ਹੈਗਾ ਨਾ, ਅਸੀਂ ਬਾਰ-ਬਾਰ ਗੱਲ ਕਰਦੇ ਹਾਂ ਕਿ ਬ੍ਰੇਨ ਇੰਟੈਲੀਜੈਂਟ ਹੋਵੇ, ਯਾਨੀ ਕਿ ਉਹਦਾ ਸਾਇੰਸ ਅੱਛੀ ਹੋਵੇ, ਮੈਥ ਅੱਛਾ ਹੋਵੇ, ਠੀਕ ਹੈ।
ਹੂੰ ਹੂੰ
ਕੋਈ ਵੀ ਪੈਰੈਂਟਸ ਉਹਨੂੰ ਕਲਟੀਵੇਟ ਨਹੀਂ ਕਰਦਾ ਕਿ ਇਹਦੀ ਡਰਾਇੰਗ ਵੀ ਅੱਛੀ ਹੋਵੇ, ਇਹਦਾ ਡਾਂਸ ਵੀ ਅੱਛਾ ਹੋਵੇ, ਇਹਨੂੰ ਕੋਈ ਮਿਊਜ਼ਿਕ ਵੀ ਸਿੱਖਿਆ ਜਾਵੇ।
ਹੂੰ ਹੂੰ
ਜਦੋਂ ਅਸੀਂ ਰਾਈਟ ਬ੍ਰੇਨ ਔਰ ਲੈਫਟ ਬ੍ਰੇਨ ਦੋਨਾਂ ਦੀ ਐਕਸਰਸਾਈਜ਼ ਉਹਦੀ ਲਾਈਫ ਦੇ ਵਿੱਚ ਲੈ ਆਵਾਂਗੇ, ਉਹਨਾਂ ਨੂੰ ਮਰਜ ਕਰ ਦਾਂਗੇ, ਉਹ ਅੱਛਾ ਗਰੋ ਕਰੂਗਾ।
ਹੂੰ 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 ਅੱਛਾ।
ਇਹਨੂੰ ਕਹਿੰਦੇ ਨੇ ਇਮੋਸ਼ਨਲ ਇੰਟੈਲੀਜੈਂਸ।
ਹੂੰ
ਇੱਕ ਬੱਚਾ ਬਹੁਤ ਵੱਡਾ ਡਾਕਟਰ ਬਣ ਜਾਂਦਾ, ਲੇਕਿਨ ਇੱਕ ਛੋਟੀ ਜਿਹੀ ਗੱਲ ਨਹੀਂ ਉਹ ਸਹਾਰ ਸਕਦਾ ਔਰ ਆਤਮ ਹੱਤਿਆ ਤੱਕ ਕਰ ਲੈਂਦਾ।
ਬਿਲਕੁਲ।
ਉੱਥੇ ਕਮੀ ਕਿਸ ਚੀਜ਼ ਦੀ ਹੈ? ਇਮੋਸ਼ਨਲ ਇੰਟੈਲੀਜੈਂਸ, ਜਿਹੜਾ ਕਿ ਕਿਸੇ ਵੀ ਸਕੂਲ 'ਚ ਨਹੀਂ ਪੜ੍ਹਾਇਆ ਜਾਂਦਾ, ਕਿਸੇ ਵੀ ਕਾਲਜ 'ਚ ਨਹੀਂ ਪੜ੍ਹਾਇਆ ਜਾਂਦਾ।
ਹੂੰ ਹੂੰ
ਇਹ ਸਾਨੂੰ ਪ੍ਰਕਿਰਤੀ ਹੀ ਸਿਖਾਉਂਦੀ ਹੈ ਕਿ ਮੈਂ ਕਿਸ ਤਰ੍ਹਾਂ ਉਹਦਾ ਬੈਲੈਂਸ ਕਰਨਾ ਹੈ।
ਹੂੰ
ਔਰ ਇਹ ਸਾਇੰਸ ਹੈ ਮੈਮ ਕਿ ਜਦੋਂ ਤੁਸੀਂ ਰਾਈਟ ਬ੍ਰੇਨ ਔਰ ਲੈਫਟ ਬ੍ਰੇਨ ਦੇ ਸਹਾਰੇ ਨਾਲ ਪੜ੍ਹੋਗੇ ਨਾ, ਇਮੋਸ਼ਨਲ ਇੰਟੈਲੀਜੈਂਸ ਆਪ ਹੀ ਐਕਟੀਵੇਟ ਹੋ ਜਾਊਗੀ।
ਹੂੰ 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 ਜੀ। ਸੁਨੀਤਾ ਸਿੰਘ ਜੀ, ਤੁਹਾਡੇ ਕੋਲ ਤਾਂ ਬਹੁਤ ਸਾਰੀਆਂ ਉਦਾਹਰਨਾਂ ਨੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ, ਤੇ ਜਾਂਦੇ ਜਾਂਦੇ ਇਹ ਦੱਸੋ ਕਿ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਮਾਤਾ ਪਿਤਾ ਨੂੰ, ਅੰਗਰੇਜ਼ੀ ਦੇ ਜਿੰਨੇ ਵੀ ਬੱਚੇ ਨੇ ਪੜ੍ਹਨਾ ਚਾਹੁੰਦੇ ਨੇ, ਅੰਗਰੇਜ਼ੀ ਸਿੱਖਣਾ ਚਾਹੁੰਦੇ ਨੇ, ਜਾਂ ਬਹੁਤ ਸਾਰੇ ਮਾਪੇ ਨੂੰ ਵੀ ਸ਼ੌਂਕ ਹੁੰਦਾ ਸਾਡਾ ਬੱਚਾ ਜਿਹੜਾ ਹੈ ਬਹੁਤ ਤੇਜ਼-ਤੇਜ਼ ਅੰਗਰੇਜ਼ੀ ਬੋਲੇ, ਕੋਈ ਇੱਦਾਂ ਦੀਆਂ ਐਗਜ਼ਾਮਪਲਸ ਜਾਂਦੇ ਜਾਂਦੇ ਦੇ ਕੇ ਜਾਓ, ਕੋਈ ਸੁਨੇਹਾ ਦੇ ਕੇ ਜਾਓ।
ਮੈਮ, ਸੁਨੇਹਾ ਸਾਰਿਆਂ ਲਈ ਇਹੀ ਹੈ ਕਿ ਵੀ ਜਹਾਂ ਚਾਹ ਵਹੀਂ ਰਾਹ।
ਹੂੰ
ਜੇ ਤੁਸੀਂ ਸਿੱਖਣਾ ਚਾਹੁੰਦੇ ਹੋ ਤਾਂ ਤੁਹਾਨੂੰ ਸਿੱਖਣ ਤੋਂ ਕੋਈ ਰੋਕ ਨਹੀਂ ਸਕਦਾ।
ਹੂੰ
ਔਰ ਕਹਿੰਦੇ ਕਿ ਗੁਰੂ ਬਿਨਾ ਗਤ ਨਹੀਂ ਤੇ ਸ਼ਾਹ ਬਿਨਾ ਪਤ ਨਹੀਂ, ਤੇ ਗੁਰੂ ਧਾਰਨਾ ਕਰੋ।
ਹੂੰ ਹੂੰ
ਔਰ ਕੋਈ ਗੁਰੂ, ਅੱਜ ਕੱਲ੍ਹ ਤਾਂ ਤੁਹਾਨੂੰ ਜਗ੍ਹਾ ਜਗ੍ਹਾ ਤੇ ਗੁਰੂ ਮਿਲ ਜਾਂਦੇ ਆ, ਕਿਉਂਕਿ ਵਿਸ਼ਾ ਹੀ ਇੱਕ ਐਸਾ ਹੈ ਕਿ ਇੱਕ ਬਹੁਤ ਤਕਨੀਕੀ ਵਿਸ਼ਾ ਹੈਗਾ ਆ।
ਬਿਲਕੁਲ।
ਤੇ ਜੇ ਬੋਲਣ ਦੀ ਗੱਲ ਆ ਤਾਂ ਉਹਦੇ ਲਈ ਟਿਪਸ ਕਹਿ ਲਓ ਕਿ ਜਦੋਂ ਤੁਸੀਂ ਸਿੱਖਣ ਸ਼ੁਰੂ ਕਰੋਗੇ, ਆਪਣੇ ਆਪ ਉਹਨੂੰ ਕਦਮ ਦਰ ਕਦਮ ਤੁਸੀਂ ਉਹਨੂੰ ਸਿੱਖਦੇ ਜਾਓਗੇ।
ਹੂੰ
ਔਰ ਸਭ ਤੋਂ ਮਜ਼ੇਦਾਰ ਗੱਲ ਇਹ ਹੈ ਕਿ ਮੈਮ, ਜਦੋਂ ਇਹ ਆਣੀ ਸ਼ੁਰੂ ਹੋ ਜਾਏ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕਿ ਮੈਨੂੰ ਇਹ ਕਿਸ ਤਰ੍ਹਾਂ ਆ ਗਈ।
ਹੂੰ
ਤੇ ਬੱਚਿਆਂ ਨੂੰ ਮੈਂ ਇਹੀ ਕਹੂੰਗੀ ਕਿ ਆਪਣੇ ਅੰਦਰ ਦੇ ਟੀਚਰ ਨੂੰ ਜਾਗਰਿਤ ਕਰੋ। ਸਭ ਤੋਂ ਵੱਡਾ ਟਿਪ ਇਹੀ ਹੈ। ਜਿੱਦਣ ਉਹ ਜਾਗ ਗਿਆ, ਤੁਹਾਨੂੰ ਕਿਸੇ ਦੀ ਲੋੜ ਨਹੀਂ, ਸਭ ਚੀਜ਼ ਆਪਣੇ ਆਪ ਸਮਝ ਆਊਗੀ ਔਰ ਰਾਹ ਵੀ ਪਹਿਲਾਂ ਨਾਲੋਂ ਸਪਸ਼ਟ ਨਜ਼ਰ ਆਊਗੀ।
ਜੀ ਜੀ। ਇੱਕ ਸਵਾਲ ਹੋ ਰਿਹਾ ਮੇਰੇ ਕੋਲ ਛੋਟਾ ਜਿਹਾ। ਬਹੁਤ ਸਾਰੇ ਪੇਰੈਂਟਸ ਜਿਹੜੇ ਨੇ ਬੱਚੇ ਨੂੰ ਪੜ੍ਹਾਉਣ ਲੱਗੇ ਮਾਰਨ ਲੱਗ ਜਾਂਦੇ ਨੇ ਕਿ ਤੈਨੂੰ ਤੇ ਕੱਲ੍ਹ ਇਹ ਚੀਜ਼ ਯਾਦ ਕਰਾਈ ਸੀ ਤੇ ਤੈਨੂੰ ਅੱਜ ਕਿੱਦਾਂ ਭੁੱਲ ਗਈ। ਇਸ ਬਾਰੇ ਦੱਸੋ।
ਮੈਂ ਮਾਰਨਾ ਤਾਂ ਮੈਂ ਨਹੀਂ, ਮਾਪਿਆਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗੀ ਕਿ ਮਾਰਨ ਨਾ ਬਿਲਕੁਲ ਵੀ। ਇੱਕ ਸਜ਼ਾ ਦਿੰਦੇ ਸੀ ਸਾਡੇ ਗੁਰੂ ਸਾਨੂੰ, ਆ ਆ ਚੀਜ਼ ਇਦਾਂ ਕਰਕੇ ਖੜੇ ਹੋ ਕੇ ਉਠਕ ਬੈਠਕ ਕੱਢ।
ਹੂੰ ਜੀ ਹੂੰ ਜੀ।
ਔਰ ਤੁਸੀਂ ਹੈਰਾਨ ਹੋ ਜਾਓਗੇ, ਅਮਰੀਕਾ ਨੂੰ ਇਹਨੇ ਇਹਨੇ ਇਸੀ ਚੀਜ਼ ਨੂੰ ਸੁਪਰ ਬ੍ਰੇਨ ਯੋਗਾ ਬਣਾ ਦਿੱਤਾ।
ਜੀ।
This is nothing else, ਇਹ ਰਾਈਟ ਬ੍ਰੇਨ ਔਰ ਲੈਫਟ ਬ੍ਰੇਨ।
ਹੂੰ
ਜਿਹੜਾ ਸਾਡਾ ਲੈਫਟ ਹੈਂਡ ਹੈ, ਉਹ ਰਾਈਟ ਬ੍ਰੇਨ ਨੂੰ ਐਕਟਿਵ ਕਰਦਾ ਹੈ ਔਰ ਜਿਹੜਾ ਸਾਡਾ ਰਾਈਟ ਹੈਂਡ ਹੈ, ਉਹ ਲੈਫਟ ਬ੍ਰੇਨ ਨੂੰ ਐਕਟਿਵ ਕਰਦਾ ਹੈ।
ਹੂੰ
ਤਾਂ ਕਦੀ ਕਦੀ ਬਸ ਮਾਰੋ ਨਾ ਉਹਨੂੰ, ਕਹੋ ਵੀ ਦਸ ਕੁ ਕੱਢ ਦੇ, ਬ੍ਰੇਨ ਐਕਟਿਵ ਹੋ ਜਾਏਗਾ।
ਹੂੰ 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 ਜੀ।
ਉਹ ਪਹਿਲਾਂ ਸਜ਼ਾ ਦੇ ਤੌਰ ਤੇ ਦਿੰਦੇ ਸੀਗੇ, ਤਾਂ ਦੇਖੋ ਉਹਨਾਂ ਦਾ ਦਿਮਾਗ ਕਿੰਨਾ ਸੀਗਾ, ਉਹਨਾਂ ਨੂੰ ਸ਼ਾਇਦ ਇਹ ਗਿਆਨ ਸੀਗਾ।
ਹੂੰ ਹੂੰ ਬਿਲਕੁਲ।
ਤੇ ਆਪਾਂ ਉਹਨੂੰ ਜਦ ਤੱਕ ਕਿਸੇ ਚੀਜ਼ ਨੂੰ ਵੱਡਾ ਬ੍ਰਾਂਡ ਨੇਮ ਨਾ ਦਿੱਤਾ ਜਾਵੇ, ਅਸੀਂ ਉਹਨੂੰ ਕਰਦੇ ਨਹੀਂ।
ਹੂੰ ਬਿਲਕੁਲ ਜੀ।
ਹੁਣ ਸੁਪਰ ਬ੍ਰੇਨ ਯੋਗਾ ਕਰਕੇ ਤਾਂ ਮੈਂ ਕਰੂੰਗੀ ਉਹਨੂੰ, ਲੇਕਿਨ ਜੇ ਇਦਾਂ ਕੋਈ ਮੇਰਾ ਟੀਚਰ ਕਰਾਵੇ ਤਾਂ ਮੈਂ ਕਹਿਣਾ ਮੈਂ ਨਹੀਂ ਕੰਨ ਫੜਨੇ ਤਾਂ ਨਹੀਂ।
ਹਾਂ ਜੀ ਜੀ ਸੁਨੀਤਾ ਸਿੰਘ ਜੀ, ਤੁਸੀਂ ਸਾਡੇ ਸਟੂਡੀਓ ਦੇ ਵਿੱਚ ਆਏ ਤੇ ਇੰਨੀ ਬਿਹਤਰੀਨ ਜਾਣਕਾਰੀ ਦਿੱਤੀ, ਬਹੁਤ ਬਹੁਤ ਸ਼ੁਕਰੀਆ ਜੀ।
Thank you ਜੀ, thank you so.
ਸੋ ਤੁਸੀਂ ਵੇਖ ਰਹੇ ਸੀ ਘਰ-ਬਾਰ ਦੇ ਵਿੱਚ ਅੱਜ ਇੱਕ ਖਾਸ ਗੱਲਬਾਤ, ਜਿਹੜੀ ਕਿ ਸਰਕਾਰੀ ਸਕੂਲ ਦੇ ਵਿੱਚ ਅੰਗਰੇਜ਼ੀ ਦਾ ਪੱਧਰ ਇਹਨਾਂ ਨੇ ਸਾਨੂੰ ਦੱਸਿਆ ਤੇ ਇਹ ਵੀ ਦੱਸਿਆ ਕਿ ਅੰਗਰੇਜ਼ੀ ਭਾਸ਼ਾ ਨੂੰ ਅਸੀਂ ਕਿਵੇਂ ਸੌਖਾ ਕਰ ਸਕਦੇ ਹਾਂ। ਹੁਣ ਦਿਓ ਇਜਾਜ਼ਤ, ਧੰਨਵਾਦ।